ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਐਡਰੈਸ ਮੰਡੀ, ਪਸ਼ੂ ਮੰਡੀ ਸੱਜਣੋ ਜਗਰਾਵਾਂ, ਤੇ ਬਾਕੀ ਪੰਜਾਬ ਦੀ ਮੰਡੀ ਆ ਸੱਜਣੋ। ਤੇਈ ਤਰੀਕ ਨੂੰ ਲੱਗਦੀ ਆ ਹਰ ਮਹੀਨੇ ਦੀ, ਤੇ ਪਰਚੀ ਤੋਂ ਬਿਨਾਂ ਮੰਡੀ ਲੱਗੀ ਹੋਈ ਆ। ਤੇ ਪਰ ਜੇ ਸੋਚੀਏ ਤਾਂ ਸੱਜਣੋ, ਆਹ ਜਿਹੜੀ ਜਗ੍ਹਾ ਨਾ, ਇੱਥੇ ਪੈਰ ਰੱਖਣ ਨੂੰ ਥਾਂ ਨਹੀਂ ਹੁੰਦਾ, ਤੇ ਅੱਜ ਤਾਂ ਜੇ ਕਹੀਏ ਤਾਂ ਬਾਜ਼ਾਰ ਖਾਲੀ ਖਾਲੀ ਆ। ਮੰਡੀ ਦੇ ਵਿੱਚ ਕੋਈ ਬਹੁਤੇ ਪਸ਼ੂ ਨਹੀਂ ਗੇ ਸੱਜਣੋ, ਕਿਉਂਕਿ ਸੀਜ਼ਨ ਵੀ ਆ ਕਣਕ ਦਾ, ਤੇ ਬਾਕੀ ਮੰਡੀਆਂ ਕੇਰਾਂ ਬੰਦ ਵੀ ਕੀਤੀਆਂ ਹੋਈਆਂ, ਤੇ ਜਿਹਦੇ ਕਾਰਨ ਪਸ਼ੂ ਆ ਜਿਹੜੇ ਬਹੁਤ ਘੱਟ ਗਿਣਤੀ 'ਚ ਆਏ ਆ। ਆਜੋ ਪਸ਼ੂ ਕੋਈ ਚਲਾ ਚਲੂ ਕੇ ਵੇਹਣੇ ਆ, ਜੇ ਕੋਈ ਚੰਗਾ ਮੱਥੇ ਲੱਗ ਗਿਆ। ਐਂਡ ਤੱਕ ਜੁੜ ਰਹੇ ਹੋ, ਤੁਹਾਡਾ ਧੰਨਵਾਦ। ਨਵੇਂ ਵੀਰਾਂ ਨੂੰ ਰਿਕੁਐਸਟ ਬੇਨਤੀ ਵੀ ਰਹੂਗੀ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਲਓ ਵੀ ਸੱਜਣੋ, ਸਟਾਰਟਿੰਗ ਦੇ ਵਿੱਚ ਤੁਹਾਨੂੰ ਨਾ ਜਗਰਾਵਾਂ ਮੰਡੀ ਜਿਹੜੀ ਮੈਂ ਪਹੁੰਚੀ ਆ, ਇਹਦੀ ਡਿਟੇਲ ਵੀ ਲੈਨੇ ਆ ਤੇ ਤੋਰ ਕੇ ਵੀ ਵੇਹਨੇ ਆ। ਤੋਰੀ ਬਾਈ ਇਹਨੂੰ। ਸੂਈ ਸਵਾਈ ਆ ਸੱਜਣੋ, ਮਗਰ ਕੱਟੀ ਆ।
ਬਾਰਾਂ ਕਿਲੋ ਦੁੱਧ ਹੈ।
ਬਾਰਾਂ ਕਿਲੋ ਘਰੇ ਚੋਣ ਆ ਜੇ ਕੋਈ, ਬਾਰਾਂ ਚ ਵਾ ਦਈਏ।
ਬਾਰਾਂ ਬਾਰਾਂ ਚੁਆਂਗਾ ਅੱਜ ਪੰਜਵਾਂ ਦਿਨ ਸੂਈ ਨੂੰ।
ਸੂਈ ਨੂੰ ਕਿੰਨੇ ਕੁ ਦਿਨ ਹੋ ਗਏ ਬਾਈ ਜੀ? ਏਰੀਆ ਕਿਹੜਾ ਵੀਰ ਦਾ?
ਏਰੀਆ ਤਪਾ ਮੰਡੀ।
ਤਪਾ ਮੰਡੀ ਖਾਸ ਹੀ।
ਹਾਂ।
ਠੀਕ ਆ, ਠੀਕ ਆ। ਮੋਬਾਈਲ ਨੰਬਰ ਦੱਸੀ ਆਪਣਾ।
ਅਠਾਨਵੇਂ ਸੱਤ ਸੌ ਪੱਚੀ ਚੁਰਾਸੀ ਚਾਰ ਸੌ ਬਾਰਾਂ।
ਅਠਾਨਵੇਂ ਸੱਤ ਸੌ ਪੱਚੀ
ਚੁਰਾਸੀ ਚਾਰ ਸੌ ਬਾਰਾਂ।
ਚੁਰਾਸੀ ਚਾਰ ਸੌ ਬਾਰਾਂ। ਲਓ ਵੀ ਸੱਜਣੋ, ਰੇਟ ਵੀ ਪੁੱਛ ਲੈਨੇ ਬਾਈ ਤੋਂ। ਥਣ ਥੁਣ ਚੰਗਾ ਲੱਗਾ, ਤੇ ਬਾਕੀ ਸਾਰਾ ਵਿਹਲਾ ਹੀ ਪਿਆ ਜਗਾੜ, ਹੁਣ ਕੋਈ ਲੱਭ ਲੁੱਭ ਕੇ ਹੀ ਆ ਵੀਡੀਓ ਤੁਹਾਡੇ ਨਾਲ ਸਾਂਝੀ ਕਰਨੀ। ਤੇ ਬਾਈ ਜੀ, ਇਹਦਾ ਰੇਟ ਕੀ ਰਹੂਗਾ?
ਰੇਟ ਹੈਗਾ ਜੀ ਇੱਕ ਵੀਹ।
ਕਿੰਨੇ ਦੀ ਦੇ ਦਈਏ ਜਾਇਜ਼ ਜੀ?
ਇੱਕ ਲੱਖ ਵੀਹ ਇੱਕ ਜਾਇਜ਼।
ਕਿੰਨੇ ਦੀ?
ਧਾਰਾ ਮਾਰਦੇ ਪਹਿਲੇ ਚੋਲੇ ਸਾਰੀ। ਹਾਂਜੀ।
ਕਿੰਨੇ ਦੀ ਮੈਂ ਦੇਵਾਂਗੇ ਆਪਾਂ? ਜੈਸ ਨੋ ਜੀ ਕਰਦੇ ਮੇਰਾ ਭਰਾ, ਪੜਦੇ ਜੇ ਨਾ ਕਰਦੇ ਉਹਨਾਂ ਤੋਂ।
ਇੱਕ ਦਸ ਕੀ ਦੇਵਾਂਗੇ।
ਇੱਕ ਲੱਖ ਦਸ ਹਜ਼ਾਰ ਦੀ?
ਹਾਂ।
ਪੂਰੇ ਲੱਖ ਦੀ ਦੇ ਦਈਏ?
ਨਾ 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 ਨਾ, ਇਹ ਨਹੀਂ ਦੀ।
ਐ ਨਾ ਕਰ, ਹੈਂ ਵੇਖ ਲਾ,
ਬਾਤ
ਦੇਤੀ। ਆ ਵੀ ਤੋਰ ਦੇ ਫਿਰ। ਲਓ ਵੀ ਸੱਜਣੋ, ਇੱਕ ਗੱਬਣ ਝੋਟੀ ਵੀ ਹੈ ਬਾਈ ਕੋਲੇ। ਸੱਜਣੋ, ਮੈਂ ਤਾਂ ਪੁੱਛਿਆ ਤੇ ਬਾਈ ਇੱਕ ਦਸ ਦੀ ਕਹਿੰਦਾ, ਬਾਕੀ ਫੋਨ ਲਾ ਲਿਓ, ਮੈਂ ਨੰਬਰ ਲੈਦਾ ਤੁਹਾਨੂੰ। ਤੇ ਆ ਗੱਬਣ ਝੋਟੀ ਵੀ ਚੰਗੀ ਆ ਬਾਈ ਕੋਲੇ।
ਅੱਜ ਹੀ ਲੈਂਦੀ ਹੈਗੇ।
ਦਸ ਦਿਨ ਲੈ ਜੂ? ਨਹੀਂ ਠੀਕ ਆ, ਮੋੜ ਲਿਆ। ਚੰਗੀ। ਦੂਜਾ ਸੂਆ। ਪਹਿਲਾਂ ਪਹਿਲਾਂ ਨੇ ਕਿੰਨਾ ਕੁ ਦੁੱਧ ਦਿੱਤਾ ਬਾਈ?
ਪਹਿਲਾਂ ਨੇ ਦਿੱਤਾ ਤੇਰਾਂ ਕਿਲੋ।
ਤੇ ਇਹਦਾ ਰੇਟ ਕੀ ਰਹੂਗਾ ਜੀ?
ਇਸਕਾ ਇੱਕ ਲੱਖ ਤੀਹ ਹਜ਼ਾਰ।
ਕਿੰਨੇ ਦੀ ਦੇ ਦਈਏ ਜੈ ਜੀ?
ਇੱਕ ਤੀਹ ਦੀ ਜਾਇਜ਼ ਹੀ ਹੈ।
ਇੱਕ ਦਸ ਦੀ?
ਹਾਂ, ਮੁੱਲ ਤੋਂ ਕਰਦੇ
ਲਓ ਵੀ ਸੱਜਣੋ, ਬਾਈ ਨੇ ਤਾਂ ਇੱਕ ਤੀਹ ਦੀ ਕਿਹਾ ਤੇ ਮੈਂ ਛੇੜਿਆ ਉਹਨੂੰ ਵੀ ਇੱਕ ਦਸ ਦੀ। ਕਰ ਦਿਆਂਗੇ ਨਾ ਮਾਨਤਾਨ?
ਕਰ ਦੇਂਗੇ।
ਹਜ਼ਾਰ ਦੋ ਹਜ਼ਾਰ ਦੀ ਕੋਈ ਗੱਲ।
ਚਲੋ ਧੰਨਵਾਦ ਆ ਜੀ। ਇੱਕ ਸੱਜਣੋ ਆ ਮੈਂ ਵੀ ਆ ਬਾਈ ਕੋਲੇ। ਵੀਰੇ ਕਿਹੜਾ ਪਿੰਡ ਆ ਬਾਈ ਦਾ?
ਸੁਧਾਰ ਵੀਰੇ।
ਸੁਧਾਰ ਆ ਜਗਰਾਵਾਂ ਕੋਲੇ,
ਨਹੀਂ, ਆਪਣੇ ਹਲਵਾਰੇ ਅੱਡੇ ਕੋਲੇ।
ਹਲਵਾਰੇ ਕੋਲੇ, ਰਾਏਕੋਟ ਵਾਲਾ। ਤੇ ਨੰਬਰ ਕੀ ਹੈ ਵੀਰ ਦਾ?
ਅਠਾਨਵੇਂ ਇੱਕ ਅਠਵੰਜਾ ਪਚਾਸੀ ਇਕਿਆਸੀ।
ਤੇ ਇਹ ਮੈਂ ਦੀ ਕੀ ਡਿਟੇਲ ਆ ਵੀਰੇ, ਕਿਹੜਾ ਸੂਆ ਸੂਈ ਆ?
ਪਹਿਲੇ ਸੂਏ ਆ ਜੀ।
ਪਲੂਣ ਹੀ ਸੂਈ ਆ। ਕਿੰਨੇ ਦਿਨਾਂ ਦੀ ਸੂਈ, ਕਿੰਨਾ ਦੁੱਧ ਆ ਬਾਈ?
ਹਾਂ, ਚੌਗੀ ਹੈਗੀ, ਦਸ ਬਾਰਾਂ ਦਿਨ ਦੀ ਸੂਈ ਮੈਂ।
ਹੁਣ ਕਿੰਨਾ ਕੁ ਦੁੱਧ ਆ ਵੀਰੇ?
ਦਸ ਕਿਲੋ ਤਿਆਰ ਆ।
ਦਸ ਕਿਲੋ ਕੋਈ ਵੀ ਭੈਣ ਭਰਾ ਚੋ।
ਹਾਂ, ਜਿਹੜਾ ਮਰਜ਼ੀ ਚੋ ਕੇ ਲੈ ਇੱਕ ਲੱਖ ਪੰਜ ਹਜ਼ਾਰ ਵੀਰੇ।
ਤੇ ਰੇਟ ਕੀ ਰਹੂਗਾ ਇਹਦਾ? ਰੇਟ ਜ਼ਿਆਦਾ ਨਹੀਂ ਯਾਰ ਤੇਰਾ, ਹੈਂ?
ਕੋਈ ਨਾ, ਮਾਨਤਾਨ ਕਰ ਦਾਂਗੇ ਵੀਰੇ।
ਜਾਇਜ਼ ਜੀ ਦੱਸ ਯਾਰ ਮੇਰਾ ਭਰਾ, ਹੈਂ? ਜਾਇਜ਼ ਜੀ ਦੇ ਦਈਏ ਕੋਈ ਭੈਣ ਭਰਾ।
ਪਚਾਨਵੇਂ ਹਜ਼ਾਰ ਦੀ ਦੇ ਦਾਂਗੇ।
ਠੀਕ ਆ ਵੀਰੇ, ਠੀਕ। ਪਚਾਨਵੇਂ ਹਜ਼ਾਰ ਦੀ ਕਹਿੰਦਾ ਸੱਜਣੋ ਬਾਈ, ਬਾਕੀ ਕਹਿੰਦਾ ਮੌਕੇ ਤੇ ਕਰ ਦਿਆਂਗੇ ਮਾਨਤਾ। ਮੰਡੀ ਦਾ ਸੱਜਣੋ ਜਿਵੇਂ ਕਹਿ ਦਈਏ ਨਾ ਪੰਜਾਬੀਆਂ ਦੀ ਆਪਣੀ ਬੋਲੀ ਵੀ ਕਾਂ ਪਈ ਜਾਂਦੇ, ਉਹ ਗੱਲ ਬਣੀ ਪਈ ਆ ਵੀ ਕਹਾਣੀ ਨਾ ਡਿਸਪਲੈਂਟ ਜੀ ਹੋਈ ਪਈ ਆ। ਕੇਰਾਂ ਚਰਚਾ ਹੋ ਗਈ ਸੀ ਵੀ ਮੰਡੀ ਬੰਦ ਰਹੂਗੀ। ਸੱਜਣੋ ਇਹ ਵੀ ਨਾ ਭਾਊ ਹਰੀ ਪਸ਼ੂ ਮੰਡੀ ਜਗਰਾਵਾਂ ਲੈ ਕੇ ਪਹੁੰਚੇ ਆ ਤੇ ਝੋਟੀ ਚੰਗੀ ਆ ਵੀਰ ਹਰਾਂ ਕੋਲੇ, ਸੋਚਿਆ ਵੀ ਤੁਹਾਡੇ ਨਾਲ ਸਾਂਝੀ ਕਰ ਦਈਏ। ਲੈ ਚੱਲਿਓ ਲੰਮੀ ਮਾੜੀ ਜੀ ਭਾਊ ਜੀ। ਤੇ ਪਹੁੰਚੇ ਤਾਂ ਸੀਗੇ ਤੇ ਸੱਜਣੋ, ਪਰ ਮਾਲ ਨਹੀਂ ਹੈਗਾ ਤੇ ਮੇਰੇ ਹਿਸਾਬ ਨਾਲ ਗਾਹਕ ਵੀ ਐਡਾ ਹੈ ਨਹੀਂਗਾ। ਬਾਕੀ ਬਾਜ਼ਾਰ ਕਣਕ ਦਾ ਵੀ ਚੱਲੀ ਜਾਂਦਾ, ਆਪਣਾ ਸੀਜ਼ਨ ਆ ਸੱਜਣੋ। ਤੇ ਲੈ ਆਓ ਜੀ, ਨਹੀਂ ਤਾਂ ਰੌਲਾ ਰੱਪਾ ਬਹੁਤ ਹੁੰਦਾ ਤੇ ਬਾਕੀ ਮੰਡੀ ਦੇ ਵਿੱਚ ਐਡੀ ਰੌਣਕ ਮੇਲਾ ਹੈ ਨਹੀਂ। ਕਰ ਲਓ ਚੈੱਕ। ਸੂਈ ਸਵਾਈ ਝੋਟੀ ਆ ਸੱਜਣੋ, ਬਾਕੀ ਡਿਟੇਲ ਆਪਾਂ ਮਾਲਕ ਤੋਂ ਲੈਨੇ ਆ। ਲੈ ਆਓ ਭਾਊ ਜੀ, ਲੈ ਆਓ। ਬਾਈ ਜੀ ਏਰੀਆ ਕਿਹੜਾ ਆਪਣਾ? ਫਰੀਦਕੋਟ ਖਾਸ ਹੀ।
ਹਾਂਜੀ।
ਤੇ ਆਪਣਾ ਮੋਬਾਈਲ ਨੰਬਰ ਵੀਰ ਜੀ?
ਅਠਾਨਵੇਂ ਸੱਤ ਅਠਾਹਠ।
ਅਠਾਨਵੇਂ ਸੱਤ ਅਠਾਹਠ ਬਿਆਲੀ ਦੋ ਸੌ ਉੱਨੀ।
ਹਾਂਜੀ, ਬਿਆਲੀ ਦੋ ਸੌ ਉੱਨੀ। ਹਾਂਜੀ, ਇੱਕ ਦੂਜਾ ਨੰਬਰ WhatsApp ਵਾਲਾ ਪਚਾਨਵੇਂ ਜ਼ੀਰੋ ਸੋਲਾਂ ਸੋਲਾਂ ਚਾਰ ਸੌ ਬਾਹਠ।
ਹਾਂਜੀ। ਇਹ ਝੋਟੀ ਕਿਹੜਾ ਸੂਆ ਬਾਈ ਜੀ?
ਪਹਿਲਾ ਸੂਆ।
ਪਲੂਣ ਸੂਈ ਆ।
ਹਾਂਜੀ।
ਤੇ ਬਾਈ ਜੀ ਕਿੰਨੇ ਦਿਨਾਂ ਦੀ ਸੂਈ, ਕਿੰਨਾ ਦੁੱਧ ਆ?
ਇਹ ਅੱਜ ਪੰਦਰਾਂ ਦਿਨ ਹੋ ਗਏ ਸੂਈ ਨੂੰ।
ਪੰਦਰਾਂ ਦਿਨਾਂ ਦੀ ਸੂਈ ਆ।
ਹਾਂ, ਬਾ ਕੱਟਾ।
ਬੱਚਾ ਕੀ ਆ ਜੀ? ਕੱਟਾ ਮਗਰ। ਕਿੰਨੇ ਦੁੱਧ ਤੇ ਚੱਲਦੀ ਬਾਈ?
ਬਾਰਾਂ ਕਿਲੋ ਦੁੱਧ ਤਿਆਰ ਆ।
ਬਾਰਾਂ ਕਿਲੋ।
ਬਾਰਾਂ।
ਰੇਟ ਕੀ ਹੈ ਵੀਰੇ?
ਰੇਟ ਇੱਕ ਦਸ।
ਇੱਕ ਲੱਖ ਤੇ ਦਸ ਹਜ਼ਾਰ।
ਦਸ।
ਕਿੰਨੇ ਦੀ ਛੱਡਾਂਗੇ?
ਕਰ ਦਾਂਗੇ ਮਾਨਤਾਨ ਵੀ।
ਨਹੀਂ ਕਰਦੇ ਫਿਰ ਹੁਣ, ਹੁਣ ਕੀ ਡਰ ਲੱਗਦਾ ਹੈ?
ਹਾਂ, ਲੱਖ ਦੀ ਦੇ, ਲੱਖ ਦੀ ਦੇ ਦਾਂਗੇ, ਦੇ ਦਾਂਗੇ, ਦੇ ਦਾਂਗੇ, ਦੇ ਦਾਂਗੇ।
ਥੱਲੇ ਦੇ ਦਈਏ ਥੋੜੀ ਜੀ, ਪਚਾਨਵੇਂ ਦੀ ਦੇ ਦਈਏ, ਵੇਖ ਲਾ ਜਾਣ ਦੇ ਫਿਰ। ਲਓ ਵੀ ਸੱਜਣੋ, ਪਚਾਨਵੇਂ ਹਜ਼ਾਰ ਦੀ ਕਹਿਤੀ ਆ। ਝੋਟੀ ਬਹੁਤ ਚੰਗੀ ਬਾਈ ਕੋਲੇ ਹੋਏ ਕਰਕੇ ਨਾ ਨੰਬਰ ਨੰਬਰ ਲੈਤਾ ਤੁਹਾਨੂੰ। ਫਰੀਦਕੋਟ ਏਰੀਏ ਦੇ ਪਸ਼ੂ ਬਹੁਤ ਚੰਗੇ ਆ ਤੇ ਚੰਗੀ ਝੋਟੀ ਆ, ਇਸ ਰੇਟ 'ਚ ਮਿਲਣੀ ਨਹੀਂ। ਘਰੇ ਵੀ ਬਾਈ ਕੋਲੇ ਮਾਲ ਹੋਰ ਵੀ ਖੜਾ ਆ। ਵੀ ਮੈਂ ਆਪਣੀ ਆ ਆ ਤੋਰੀ ਬਾਈ ਇਹਨੂੰ।
ਸੱਜਣੋ, ਗੱਬਣ ਮੈਂ ਆ, ਨੀਲੀ ਰਾਵੀ ਦਾ ਪੱਖ ਰੱਖਦੀ ਆ ਤੇ ਬਾਕੀ ਆਪਾਂ ਡਿਟੇਲ ਲੈ ਲੈਨੇ ਆ। ਹਾਂਜੀ, ਉਰੇ ਆ ਜਾਓ ਮਾੜਾ ਜਿਹਾ। ਇਹ ਕਿਹੜਾ ਸੂਆ ਸੂੰਦੀ ਆ? ਤੀਜਾ। ਤੇ ਕਿੰਨੇ ਦਿਨ ਲੈ ਜੂ ਹਜੇ?
ਦੇਣਾ ਤੇ ਦਸ ਦਿਨ ਪਏ ਆ ਜੀ।
ਦਸ ਦਿਨ। ਤੇ ਦੂਜੇ ਸੂਏ ਕਿੰਨਾ ਕੁ ਦੁੱਧ ਦੇਗੀ?
ਸੋਲਾਂ ਲੀਟਰ ਦੇਗੀ।
ਸੋਲਾਂ ਦੇਗੀ। ਠੀਕ ਆ, ਚੰਗੀ ਆ। ਇਹਦਾ ਰੇਟ ਕੀ ਰਹੂਗਾ?
ਡੱਬਾ ਇਹਦਾ ਇੱਕ ਤੀਹ ਮੁੱਲ।
ਇੱਕ ਲੱਖ ਤੇ ਤੀਹ ਹਜ਼ਾਰ।
ਹਾਂ,
ਉਹਦੇ ਚੋਂ ਕਿੰਨੇ ਦੀ ਜੱਸ ਨੂੰ ਕਰੀਏ?
ਇੱਕ ਪੰਦਰਾਂ ਹੀ ਦੇ ਦਾਂਗੇ।
ਹਜੇ ਕੱਚੀ ਆ ਮੈਂ ਆਪਣੀ, ਹੈ ਨਾ?
ਕੱਚੀ ਕੱਚੀ,
ਠੀਕ ਆ, ਸਾਂਭਣੀ ਵੀ ਕਿਸੇ ਭੈਣ ਭਰਾ ਨੇ, ਹਨਾ?
ਕੋਈ ਚੱਕਰ ਹੀ ਨਹੀਂ।
ਦੁੱਧ ਵਾਲੀ ਮੈਂ ਆ, ਨੀਲੀ ਰਾਵੀ ਦੀ ਆ।
ਦੁੱਧ ਵਾਲੀ ਨੀਲੀ ਦਾ
ਘਰੇ ਵਪਾਰ ਦਾ ਕੰਮ ਆ?
ਵਪਾਰ ਦਾ ਕੰਮ, ਦੁੱਧ ਦਾ ਕੰਮ ਵੀ ਆਪਦਾ।
ਦੁੱਧ ਦਾ ਕੰਮ ਵੀ ਹੈਗਾ। ਤੇਰੇ ਏਰੀਏ 'ਚ ਵੀਡੀਓ ਬਣਾਉਂਦੇ ਰਹਿੰਦੇ ਆ।
ਨੰਬਰ ਦੇ ਜੀ ਆਪਦਾ, ਵੀਡੀਓ ਬਣਾਉਣੀ ਆਪਾਂ ਸਵੇਰੇ ਬਣਾ ਕੇ ਪਰਸੋਂ ਬਣਾ ਕੇ।
ਬਸ ਵੇਖੋ ਸੱਜਣੋ, ਟੌਪ ਦੀ ਮੈਂ ਇਹ ਵੀ ਆ। ਲਓ ਵੀ ਸੱਜਣੋ, ਮੰਡੀ ਦਾ ਮੱਝਾਂ ਦੀ ਆ ਤੇ ਬਾਕੀ ਇੱਧਰ ਬਾਈ ਹਰੀ ਨੇ ਇੱਕ ਲੈ ਕੇ ਆਏ ਆ। ਆਹ ਬੰਦਾ ਕਰਾਉਂਦਾ ਤੇ ਇੱਧਰ ਮੱਝਾਂ ਨਾਲੋਂ ਬਾਈ ਕਹਿੰਦਾ ਵੀ ਸੌਦੇ ਵੱਧ ਕੁੱਤਿਆਂ ਦੇ ਹੋਈ ਜਾਂਦੇ ਆ। ਵੇਖੋ ਸੱਜਣੋ, ਕਿਆ ਬਾਤ ਆ, ਧੱਕਾ ਮੁੱਕੀ ਠਾਹ ਮੁੱਕੀ। ਲਓ ਵੀ ਸੱਜਣੋ, ਇੱਕ ਪਹਿਲਾਂ ਤੁਹਾਨੂੰ ਨੀਲੀ ਰਾਵੀ ਦਾ ਪੱਖ ਰੱਖਦੀ ਮੈਂ ਵਿਖਾਈ ਤੇ ਆ ਵੀ ਬਾਈਆਂ ਕੋਲੇ ਨਾ ਬਹੁਤ ਹੀ ਜ਼ਿਆਦਾ ਚੰਗੀ ਮੈਂ ਆ ਸੱਜਣੋ, ਸੂਣ ਵਾਲੀ ਆ, ਦਿਨ ਜ਼ਰੂਰ ਕੱਢਦੀ ਆ ਤੇ ਬਾਕੀ ਨਾ ਸੱਜਣੋ ਕੁਆਲਿਟੀ ਮੈਂ ਦੀ ਦੁੱਧ ਵਾਲੀ ਆ। ਬਾਕੀ ਗੱਲਾਂ ਬਾਤਾਂ ਕਰਾਂਗੇ ਆਪਾਂ ਭਰਾ ਨਾਲ। ਲੈ ਚੱਲ ਵੀਰੇ ਬੰਨ ਉੱਥੇ ਕਰਾਂ ਦਈਏ ਡਿਟੇਲ ਡਟੂਲ। ਵਜਨ ਵਾਲੇ ਪੱਖ ਤੋਂ ਲਾ ਲਓ, ਥਣ ਲਿਓ ਸੈਜ਼ ਸੂਜ ਚੰਗਾ ਕਰਮ ਵਾਲੀ ਦਾ, ਟੌਪ ਦੀ ਮੈਂ ਆ। ਵੇਖੋ ਬਾਈ, ਅੱਜ ਤਾਂ ਨਹੀਂ ਫਿਰ ਲੜਾਈ ਹੁੰਦੀ ਮੈਂ ਬੰਨਣੀ ਮੈਂ ਬੰਨਣੀ ਆ।
ਹਾਂ, ਨਹੀਂ ਨਹੀਂ ਨਹੀਂ, ਕੋਈ ਚੱਕਰ ਨਹੀਂ।
ਅੱਜ ਤਾਂ ਖੁੱਲਾ ਕੰਮ ਪਿਆ ਹੈ। ਅੱਗੇ ਦਾ ਅਗਲਾ ਅਗਲਾ ਅੱਗੇ ਦਾ ਉਹਦੇ ਬਾਈ ਇੱਥੇ ਸਾਡੀਆਂ ਵੱਜੀਆਂ।
ਚਾਹੀਦਾ ਹੀ ਆਏ ਆ ਵੀਰੇ।
ਅੱਛਾ, ਅੱਜ ਤਾਂ ਫਿਰ
ਸੋਲਾਂ ਕਿਲੋ ਦੁੱਧ ਚੋਇਆ ਬਾਈ ਇਹ
ਇਹਦੀ ਵੀ ਕਰਦੇ ਆ ਗੱਲ, ਬਾਈਆਂ ਨਾਲ ਵੀ ਦੁੱਖ ਸੁੱਖ ਕਰ ਲਈਏ। ਇਹ ਕਿਹੜੇ ਪਿੰਡ ਦੀ ਮੈਂ ਆ ਵੀਰੇ?
ਕੋਕਰੀ ਕਲਾਂ ਦੀ
ਕੋਕਰੀ ਕਲਾਂ, ਮੋਗੇ ਕੋਲੇ। ਨਹੀਂ ਠੀਕ, ਆਹੋ ਮੋਗੇ ਤੋਂ ਅਰਲੇ ਪਾਸੇ।
ਨਾ ਜੱਤਵਾਲ ਕੋਲੇ।
ਹਾਂਜੀ, ਕੋਕਰੀ ਕਲਾ ਜੀ, ਕੋਕਰੀ ਕਲਾ।
ਮੋ ਕੋਕਰੀ ਕਲਾਂ, ਕੋਕਰੀ ਹੇਰਾ, ਕੋਕਰੀ ਕਲਾਂ ਗਵਾਂਢ ਗਵਾਂਢ ਹੈ। ਤੇ ਬਾਈ ਇਹ ਕਿਹੜਾ ਸੂਆ?
ਇਹਦਾ ਤੀਜਾ ਸੂਆ ਬਾਈ।
ਤੀਜਾ ਸੂਆ। ਦੂਜੇ ਦਾ ਕੀ ਦੁੱਧ ਦੇਗੀ?
ਇਹ ਚੌਦਾਂ ਪੰਦਰਾਂ ਲੀਟਰ ਦੁੱਧ ਚੋਇਆ।
ਦੇਤਾ ਹੂ ਖੁੱਲਾ ਹਨਾ। ਠੀਕ ਆ। ਤੇ ਨੰਬਰ ਕੀ ਆ ਵੀਰ ਦਾ?
ਚੁਰਾਨਵੇਂ ਛੇ ਸੌ ਤੀਹ ਤਿਰਾਸੀ ਦੋ ਸੌ ਪੰਜ,
ਚੁਰਾਨਵੇਂ ਛੇ ਸੌ ਤੀਹ ਤਿਰਾਸੀ ਦੋ ਸੌ ਪੰਜ।
ਤਿਰਾਸੀ ਦੋ ਸੌ ਪੰਜ।
ਤੇ ਕੋਈ ਵੀ ਗੱਲਬਾਤ ਕਰੇ। ਤੇ ਵੀਰੇ ਰੇਟ ਕੀ ਰਹੂਗਾ ਇਹਦਾ?
ਇਹਦਾ ਡੇਢ ਲੱਖ ਰੁਪਈਆ।
ਡੇਢ ਲੱਖ ਰੁਪਈਆ। ਹੱਕ ਵੀ ਆ ਬਾਈ ਤੇਰਾ, ਕੋਈ ਸ਼ੱਕ ਨਹੀਂ, ਚੰਗੀ ਮੈਂ ਆ ਸੱਜਣੋ। ਡੇਢ ਲੱਖ ਰੁਪਈਆ ਬਾਈ ਦੇਵੇਂਗਾ ਕਿੰਨੇ ਦੀ?
ਵਾ ਹਾਂ, ਨਾ ਹੀ ਹੋਣੀ ਮਾਨ ਤਾਣੀ।
ਨਾ ਐ ਨਾ ਕਰ ਯਾਰ, ਮੰਡੀ ਦੇ ਵਿੱਚ ਵੇਲ ਪਈ ਆ, ਤੂੰ ਅੜੀ ਕਰੀ ਜਾਂਦਾ ਹਜੇ ਵੀ, ਹਨਾ? ਐ ਨਾ ਕਰ ਮੇਰਾ ਬਾਈ, ਦੱਸ ਦੇ ਜਾਇਜ਼ ਜੀ ਦੇ ਦਈਏ। ਇੱਕ ਲੱਖ ਤੇ ਤੀਹ ਹਜ਼ਾਰ ਮਾਰਤੀ ਸੱਟ ਵੀਹ ਹਜ਼ਾਰ ਦੀ ਬਾਈ ਨੇ।
ਤੀਹ ਹਜ਼ਾਰ ਦੀ।
ਕਿਉਂ? ਵੇਖੋ ਸੱਜਣੋ, ਇੱਕ ਲੱਖ ਤੇ ਤੀਹ ਹਜ਼ਾਰ ਦੀ ਆ। ਬਾਕੀ ਮੌਕੇ ਤੇ ਜਦੋਂ ਫੋਨ ਫਾਨ ਲਾਉਂਗੇ ਨਾ ਤੇ ਗੱਲਬਾਤ ਬਣੀ ਜਾਂਦੀ ਹੈ।
ਲਓ ਵੀ ਸੱਜਣੋ, ਇੱਕ ਨਾ ਸੂਈ ਸਵਾਈ ਝੋਟੀ ਹੋਰ ਆ ਮੰਡੀ ਦੇ ਵਿੱਚ। ਮਾਲ ਤਾਂ ਤੁਹਾਨੂੰ ਮੈਂ ਪਹਿਲਾਂ ਵੀ ਦੱਸਤਾ ਵੀ ਥੋੜੀ ਵੇਲ ਹੀ ਪਈ ਆ, ਪਰ ਫਿਰ ਵੀ ਜਿੰਨਾ ਕੁ ਹੋ ਸਕਿਆ ਤੁਹਾਨੂੰ ਵਿਖਾਏ ਆ ਜਾਨਵਰ ਵੀ ਜਿਹੜੇ ਦਿਲ ਨੂੰ ਲੱਗੇ ਆ, ਵੀ ਚੰਗੇ ਲੱਗੇ ਆ। ਬਹੁਤ ਚੰਗਾ ਲੇਵਾ ਝੋਟੀ ਥੱਲੇ ਤੇ ਮੇਰਾ ਮਨ ਕਹਿੰਦਾ ਵੀ ਚੰਗਾ ਦੁੱਧ ਹੋਊਗਾ ਕੱਟੀ ਕੋਲੇ। ਬਾਕੀ ਸੱਜਣੋ ਵੀਰ ਹਰੀ ਦੱਸਣਗੇ ਵੀ ਇਹਦੀ ਕੀ ਗੱਲਬਾਤ ਆ।
ਦੁੱਧ ਹੈਗਾ ਚੌਦਾਂ ਪੰਦਰਾਂ ਕਿਲੋ।
ਸੂਈ ਸਵਾਈ ਮੈਂ ਆ, ਚੰਗੀ ਆ, ਸਾਰੀ ਸ਼ਾਹ ਕਾਲੀ ਆ, ਲੇਵੇ ਦੀ ਬਰੀਕੀ ਚੰਗੀ ਲੱਗੀ ਹੋਈ ਆ। ਬਾਕੀ ਇੱਥੋਂ ਗੈਸ ਲਾਓ, ਗੱਠ ਚੌੜਾ ਲੇਵਾ। ਤੇ ਪਿੰਡ ਪੁੰਡ ਆਪਾਂ ਪੁੱਛਦੇ ਆ ਵੀ ਭਾਊ ਹਰਾਂ ਦਾ ਕਿਹੜਾ ਵਾ। ਵੇਖੋ ਸੱਜਣੋ, ਦੁੱਧ ਦੁੱਧ ਵਾਲੀਆਂ ਨਾੜਾਂ ਨਾ ਚੰਗੀਆਂ ਲੇਵੇ ਤੇ ਕਰਮਾਂ ਵਾਲੀ। ਬਈ ਚੋਣ ਚਾਣ ਇੱਕ ਨੰਬਰ ਆ।
ਹਾਂ ਵੀਰੇ, ਇੱਕ ਨੰਬਰ।
ਕਿਹੜਾ ਪਿੰਡ ਕਿਹੜਾ ਵੀਰ ਦਾ?
ਭਾਗੀ ਕੇ ਆ ਵੀਰੇ, ਭਾਗੀ ਕੇ, ਭਾਗੀ ਕੇ।
ਹਾਂਜੀ, ਭਾਗੀ ਕੇ ਉਧਰ ਨੱਥੂ ਉਹਦੇ ਕੋਲੇ, ਕਿਹਦੇ ਕੋਲੇ?
ਬਿਲਾਸਪੁਰ ਕੋਲੇ ਜੀ, ਧਰਮਪ੍ਰੀਤ ਦੇ ਪਿੰਡ ਕੋਲੇ।
ਬਲਾਸਪੁਰ ਕੋਲੇ।
ਹਾਂਜੀ ਹਾਂਜੀ
ਕਿਆ ਬਾਤ ਆ। ਨਹੀਂ ਠੀਕ ਆ, ਠੀਕ। ਭਾਗੀ ਕੇ ਹੈਗਾ ਬਲਾਸਪੁਰ ਦੇ ਨਾਲ ਪਰਲੀ ਸੜਕ ਤੇ, ਜਿਹੜੀ ਉਹ ਵੱਡਾ ਸ਼ਹਿਰ ਤੈਨੂੰ ਲੱਗਦਾ ਹੋਊਗਾ ਉਹ ਹੈ ਨਿਹਾਲ ਸਿੰਘ ਵਾਲਾ।
ਹਾਂਜੀ ਹਾਂਜੀ ਹਾਂਜੀ। ਨਿਹਾਲ ਸਿੰਘ ਵਾਲਾ ਜੀ, ਨਿਹਾਲ ਸਿੰਘ ਵਾਲਾ ਜੀ। ਹਾਂਜੀ।
ਤੇ ਬਾਈ ਨੰਬਰ ਕੀ ਹੈ ਤੇਰਾ?
ਅਠਾਨਵੇਂ ਸੱਤ ਬਾਈ ਪਚਾਨਵੇਂ ਛੇ ਅਠਾਸੀ, ਪਚਾਨਵੇਂ ਛੇ ਅਠਾਸੀ।
ਅਠਾਨਵੇਂ ਸੱਤ ਬਾਈ ਪਚਾਨਵੇਂ ਛੇ ਅਠਾਸੀ। ਇਹਦੇ ਤੇ ਕੋਈ ਵੀ ਗੱਲਬਾਤ ਕਰੇ।
ਹਾਂਜੀ।
ਤੇ ਵੀਰੇ ਕਿਹੜਾ ਸੂਆ ਝੋਟੀ ਤੇਰੀ?
ਦੂਜਾ ਸੂਆ ਜੀ।
ਦੂਜਾ ਸੂਆ।
ਹਾਂਜੀ ਹਾਂਜੀ।
ਪਲੂਨ ਨੇ ਕਿੰਨਾ ਕੁ ਦੁੱਧ ਪਾਇਆ?
ਉਹਨੇ ਬਾਰਾਂ ਕਿਲੋ ਦਿੱਤਾ ਜੀ।
ਹੁਣ ਕਿੰਨੇ ਦਿਨਾਂ ਦੀ ਸੂਈ, ਕਿੰਨਾ ਦੁੱਧ ਆ ਬਾਈ?
ਹੁਣ ਬਾਰਾਂ ਕੁ ਦਿਨ ਹੋ ਗਏ ਸੂਈ ਨੂੰ, ਦੁੱਧ ਹੋ ਤੇਰਾਂ ਚੌਦਾਂ ਕਿਲੋ।
ਤੇਰਾਂ ਚੌਦਾਂ ਹੈਗਾ। ਤੇ ਵੀਰੇ ਰੇਟ ਕੀ ਰਹੂਗਾ,
ਇਹਦਾ ਮੁੱਲ ਇੱਕ ਤੀਹ ਆ ਜੀ।
ਕਿੰਨੇ ਦੀ ਦੇਵਾਂਗੇ?
ਇੱਕ ਦਸ ਦੀ ਜਸ ਨੂੰ ਆ।
ਪੂਰੇ ਪਾਰੇ ਚੱਲ ਜੂ?
ਨਹੀਂ।
ਅੱਛਾ, ਬਾਹਰ ਨਿਕਲੂ। ਲਓ ਵੀ ਸੱਜਣੋ, ਇੱਕ ਦਸ ਦੀ ਬਾਈ ਕਹਿੰਦਾ ਤੇ ਬਾਕੀ ਕਹਿੰਦਾ ਮੌਕੇ ਤੇ ਮਾਨ ਤਾਨ ਕਰ ਦਿਆਂਗੇ। ਝੋਟੀ ਦੇ ਲੇਵਾ ਲੂਆ ਚੰਗਾ। ਬਾਕੀ ਨੰਬਰ ਲੈ ਤਾਂ ਜਦੋਂ ਗੱਲ ਕਰੋਗੇ ਤਾਂ ਉਦੋਂ ਗੱਲ ਬਣੀ ਜਾਂਦੀ ਹੁੰਦੀ ਆ, ਕਿਉਂਕਿ ਬਾਜ਼ਾਰ ਬਾਕੀ ਇੱਥੇ ਵੀ ਤੁਹਾਨੂੰ ਨਜ਼ਰ ਆ ਰਿਹਾ। ਵੇਖੋ ਸੱਜਣੋ, ਜਿਵੇਂ ਆਪਣੇ ਕਹਾਵਤ ਆ ਨਾ ਪੰਜਾਬੀਆਂ ਦੀ ਵੀ ਕਾਂ ਪੈਣ ਵਾਲੀ ਗੱਲ ਆ, ਉਹ ਗੱਲ ਬਣੀ ਪਈ ਆ ਮੰਡੀ ਦੇ ਵਿੱਚ, ਨਹੀਂ ਤਾਂ ਨਾ ਪੈਰ ਰੱਖਣ ਨੂੰ ਵੀ ਥਾਂ ਨਹੀਂ ਹੁੰਦਾ। ਲਓ ਵੀ ਸੱਜਣੋ, ਇੱਕ ਨਾ ਹੋਰ ਮੈਂ ਮੋਹਰਾ ਦੀ ਆਈ ਆ ਨਿਗਾਹ ਤੇ ਚੰਗੀ ਲੱਗੀ ਆ। ਬਾਕੀ ਮੈਂ ਕਿਹਾ ਵੀ ਸਾਂਝੀ ਕਰੀਏ ਤੁਹਾਡੇ ਨਾਲ, ਕਿਉਂਕਿ ਤੁਹਾਨੂੰ ਚੰਗੀ ਲੱਗਣੀ ਚਾਹੀਦੀ ਆ। ਹਾਂ ਲੈ ਚੱਲ ਵੀਰੇ, ਐਨ ਸੂਈ ਸਵਾਈ ਆ, ਤਾਜੀ ਆ ਜਮਾਂ ਹੀ ਬਿਲਕੁਲ। ਵੇਖੋ ਲੇਵਾ ਲੂਆ ਬਹੁਤ ਚੰਗਾ, ਥਣ ਥੁਣ ਚੰਗਾ ਲੱਗਾ ਹੋਇਆ ਤੇ ਪਿੱਛੇ ਪੁੱਛੇ ਦੀ ਨਾ ਚੰਗੀ ਨਿੱਗਰ ਆ। ਮੋੜ ਲਿਆ ਬਾਈ ਜੀ। ਬਾਕੀ ਆਪਾਂ ਐਡਰੈਸ ਲੈਨੇ ਆ ਬਾਈ ਹਰਾਂ ਦਾ, ਕਿਹੜਾ ਏਰੀਆ ਉਰੀਆ, ਕਿਹੜੇ ਏਰੀਏ ਚੋਂ ਮੈਂ ਆਈ ਆ। ਤੇ ਮੇਰਾ ਮਨ ਕਹਿੰਦਾ ਵੀ ਮੈਂ ਚੰਗਾ ਦੁੱਧ ਪਾਊਗੀ ਕਰਮਾਂ ਵਾਲੀ। ਦੇਖੋ ਕਿਉਂਕਿ ਲੇਵੇ ਲੂਵੇ ਦੀ ਬਣਤਰ, ਤਾਜੀ ਸੂਈ, ਗੱਲਬਾਤ ਨਾ ਚੰਗੀ ਆ ਮੈਂ ਦੀ ਲੱਗੀ। ਤੇ ਬਾਕੀ ਬਾਈ ਹਰੀ ਦੱਸਣਗੇ ਆਪਾਂ ਨੂੰ ਵੀ ਇਹਦੀ ਕੀ ਡਿਟੇਲ ਆ। ਬਾਈ ਜੀ ਸਤਿ ਸ਼੍ਰੀ ਅਕਾਲ। ਬਾਈ ਉਧਰ ਨੂੰ ਉਂਗਲ ਜੀ ਕਰਦਾ ਸੰਗਦਾ ਹਨਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਬੋਲੇ ਯਾਰ ਖੁੱਲ ਕੇ ਜੇ ਕੈਮਰੇ ਅੱਗੇ ਵੀ ਬਾਈ।
ਸਤਿ ਸ੍ਰੀ ਅਕਾਲ ਬਾਈ।
ਹਾਂ, ਕਿਹੜਾ ਪਿੰਡ ਆ ਵੀਰ ਦਾ?
ਪਿੰਡ ਵੀਰੇ ਠੁੱਲੀ ਵਾਲਾ,
ਇਹ ਕਿਹੜੇ ਜ਼ਿਲ੍ਹੇ ਚ ਆ ਗਿਆ?
ਬਰਨਾਲਾ ਜ਼ਿਲ੍ਹਾ ਵੀਰੇ।
ਬਰਨਾਲੇ ਜ਼ਿਲ੍ਹੇ ਚ ਆ ਗਿਆ। ਤੇ ਮੋਬਾਈਲ ਨੰਬਰ ਵੀਰੇ?
ਸੱਤ ਉਣਹੱਤਰ
ਅਠਾਨਵੇਂ ਸੱਤ ਉਣਹੱਤਰ ਬਵੰਜਾ ਤਿੰਨ ਪਚਾਸੀ।
ਬਵੰਜਾ ਤਿੰਨ ਪਚਾਸੀ ਪਚਾਸੀ।
ਇਹਦੇ ਤੇ ਕੋਈ ਵੀ ਗੱਲਬਾਤ ਕਰੇ।
ਹਾਂ,
ਮੈਂ ਆਪਣੀ ਵਪਾਰ ਲੈਂਦੀ ਕਿ ਕਰਦੀ ਆ?
ਹੈਗੀ ਵਪਾਰ ਲੈਣ ਦੇ, ਆਪਾਂ ਲਈ ਪਿੰਡੋਂ ਹੀ ਆ।
ਲਈ ਪਿੰਡੋਂ, ਗਾਰੰਟੀ ਵਾਲੇ ਥਾਂ।
ਗਾਰੰਟੀ ਅਠਾਰਾਂ ਕਿਲੋ ਦੁੱਧ, ਦੋ ਸੂਏ ਚੋਇਆ। ਪਹਿਲੇ ਸੂਏ ਪੰਦਰਾਂ, ਦੂਜੇ ਸੂਏ ਅਠਾਰਾਂ, ਹੁਣ ਤੀਜੇ ਤੀਜੇ ਸੂਏ।
ਅੱਛਾ ਜੀ, ਠੀਕ ਆ। ਹੁਣ ਤੀਜਾ ਸੂਆ, ਕਿੰਨੇ ਦਿਨਾਂ ਦੀ ਸੂਈ ਆ ਬਾਈ?
ਕੱਲ ਦੀ ਸੂਈ ਆ ਵੀਰੇ, ਸ਼ਾਮ ਦੀ ਗੱਲ।
ਤੇ ਬੱਚਾ ਕੀ ਦੇਗੀ?
ਬੱਚਾ ਕੱਟਾ।
ਕੱਟਾ ਦੇਗੀ। ਰੇਟ ਕੀ ਰਹੂਗਾ ਸ਼ਾਹ ਜੀ?
ਰੇਟ ਉਹਦਾ ਮੁੱਲ ਤਾਂ ਡੇਢ ਕਰਿਆ ਜੀ, ਇੱਕ ਪੈਂਤੀ ਦੇ
ਜੈ ਜੀ ਕਿੰਨੇ ਦੀ ਦੇ ਦਈਏ? ਇੱਕ ਪੈਂਤੀ ਚ ਹੋ ਜੂ ਮਾਨਤਾਨ, ਕੋਈ ਭੈਣ ਭਰਾ ਫੋਨ ਲਾਵੇ।
ਕਰ ਦਾਂਗੇ, ਥੋੜਾ ਬਾਹਲਾ ਕਰ ਦਾਂਗੇ। ਮੈਂ ਚੰਗੀ ਆ।
ਮੈਂ ਮਾੜੀ ਕਹੀ ਨਹੀਂ ਸੀ।
ਹਾਂ, ਬਹੁਤ ਚੰਗੀ।
ਸੱਜਣੋ, ਬਾਈ ਨੇ ਵੀ ਦੱਸਤਾ ਤੁਹਾਨੂੰ ਵੀ ਮੈਂ ਚੰਗੀ ਆ, ਤੇ ਬਾਕੀ ਤੁਸੀਂ ਕੈਮਰੇ ਤੇ ਵੀ ਵੇਖ ਲਈ ਆ ਵੀ ਵਾਕਿਆ ਹੀ ਨਾ ਮੈਂ ਚੰਗੀ ਆ, ਕੋਈ ਕਹਿਣ ਵਾਲੀ ਗੱਲ ਨਹੀਂ।
ਬਾਈ ਕਹਿੰਦਾ ਛਾਂਗ ਦਾ, ਮੈਂ ਤਾਂ ਵਿਆਹ ਨਹੀਂ ਕਰਾਇਆ, ਮੈਂ ਇਹਦਾ ਕਿੱਥੋਂ ਮੁੱਲ ਕਰ।
ਵੇਖੋ ਸੱਜਣੋ, ਜਿਵੇਂ ਕਹਿ ਦਈਏ ਨਾ ਮੋਹਰਾ ਦਾ ਚੰਗਾ ਨਗੀਨਾ ਹੀ ਬਾਈ ਹਰੀ ਪਸ਼ੂ ਮੰਡੀ ਜਗਰਾਵਾਂ ਲੈ ਕੇ ਆਏ ਆ। ਜਿਹੜੀ ਸੱਜਣੋ ਤੁਹਾਨੂੰ ਹੁਣ ਮੈਂ ਵੱਡੀ ਚਲਾ ਕੇ ਵਿਖਾਈ ਹੈ ਨਾ, ਤੇ ਇੱਕ ਬਾਈ
ਹਾਂਜੀ, ਇਹ ਚੂਣ ਵਾਲੀ ਹੈ ਜੀ।
ਹਾਂ ਗੱਬਣ ਮੈਂ ਆ ਸੱਜਣੋ, ਚੈੱਕ ਕਰ ਲਓ, ਥੱਲਿਓਂ ਸਫਾਈਆਂ ਸਫੂਈਆਂ ਬਹੁਤ ਚੰਗੀਆਂ, ਪਤਲੀ ਚਮੜੀ ਦੀ ਤੇ ਚੰਗੀ ਝੋਟੀ ਆ। ਮੋੜ ਲਿਓ ਬਾਈ ਜੀ, ਤੇ ਦਿਨ ਲੈ ਜੂਗੀ ਆਈਡੀਆ ਮੇਰਾ ਇੱਕ ਹਫਤਾ, ਹਜੇ ਇੱਕ ਹਫਤੇ ਨੂੰ ਸੂਗੀ। ਥਣ ਲੇਵੇ ਦੀ ਕੁਆਲਿਟੀ ਪੂਰੀ ਚੰਗੀ ਆ ਤੇ ਸਰੀਰਕ ਢਾਂਚਾ ਵੀ ਸੋਹਣਾ ਕਰਮਾਂ ਵਾਲੀ ਦਾ। ਬਾਕੀ ਨੰਬਰ ਉਹੀ ਆ ਜਿਹੜੀ ਵੱਡੀ ਮੈਂ ਤੁਹਾਨੂੰ ਬਾਈ ਦੀ ਚਲਾ ਕੇ ਵਿਖਾਈ ਹੈ ਨਾ, ਚੰਗੇ ਦੁੱਧ ਵਾਲੀ। ਤੇ ਵੀਰੇ ਇਹਦਾ ਰੇਟ ਫਿਰ ਕੀ ਰਹੂਗਾ ਜੀ?
ਇੱਕ ਸੱਠ ਮਾਰ ਸੱਠ ਹਜ਼ਾਰ।
ਇੱਕ ਲੱਖ? ਯਾਰ ਬਾਈ ਤੂੰ ਬਾਹਲਾ ਰੇਟ ਨਹੀਂ ਕਰੀ ਜਾਂਦਾ ਇਹਦਾ।
ਝੋਟੀ ਦੇ ਪੰਦਰਾਂ ਕਿਲੋ ਪਲੂਣ ਦਾ ਦੁੱਧ ਚੋਇਆ ਜੀ।
ਨਹੀਂ ਫਿਰ ਵੀ ਆ ਮੈਂ ਕਿੱਡੀ ਖੜੀ ਆਪਣੇ ਕੋਲੇ ਕੋਠੇ ਜੱਡੀ।
ਇਹ ਸੂ ਮੱਝ ਤੇ ਝੋਟੀ ਦਾ ਫਰਕ ਰਹਿੰਦਾ ਜੀ।
ਨਹੀਂ ਯਾਰ ਵੀਰੇ ਜ਼ਿਆਦੇ ਆ, ਥੋੜਾ ਜਿਹਾ ਕਰ ਦਈਏ ਲੈਸ।
ਘੱਟ ਦੇ ਦਿਓ ਜੀ, ਮੌਕੇ ਤੇ ਘੱਟ ਹੋ ਜੂਗਾ ਜਦੋਂ ਕੋਈ ਲੈਣਾ ਆ।
ਕਿੰਨੇ ਦੀ ਦੇ ਦਈਏ? ਹੈਂ? ਅੱਛਾ, ਕਿੰਨੇ ਕਟਾ ਦਿਆਂਗੇ?
ਵੀਹ ਹਜ਼ਾਰ ਘੱਟ ਦੇ ਦਾਂਗੇ ਜੀ।
ਇੱਕ ਚਾਲੀ ਦੀ? ਨਹੀਂ ਠੀਕ,
ਸੋਲਾਂ ਕਿਲੋ ਵੀਰੇ ਪਲੂਣ ਦਾ ਦਿੱਤਾ, ਅਠਾਰਾਂ ਕਿਲੋ ਮਿਣ ਕੇ ਦੇਵਾਂਗੇ ਆਪਾਂ ਜਿੱਦੇ ਸੂਪੀ।
ਅਠਾਰਾਂ ਕਿਲੋ ਦੁੱਧ ਮੈਂ ਦਿਆਂਗੇ ਜਿੱਦਣ ਸੂਪੀ ਕਰਮ ਵਾਲੀ।
ਹਾਂ, ਜਿੱਦੇ ਸੂਪੀ।
ਨਹੀਂ ਕੁਆਲਿਟੀ ਬਹੁਤ ਚੰਗੀ, ਨਿੰਦੀ ਤਾਂ ਹੈ ਹੀ ਨਹੀਂ ਆਪਾਂ ਹਨਾ
ਮੁੱਠਾ ਕੱਟ ਵਾਲੇ ਵੀਰੇ, ਤਿੰਨ ਤਰੀਕ ਨੂੰ ਦਿਨ ਪੂਰੇ ਇਹਦੇ।
ਹਜੇ, ਹਨਾ ਵੀ ਮੰਨ ਲਾ ਹਜੇ ਤਾਂ ਦਿਨ ਵੀ ਬਾਰਾਂ ਤੇਰਾਂ ਪਏ ਆ।
ਹਾਂ, ਕਹਿੰਦਾ ਦਸ। ਹਾਂ।
ਨਹੀਂ ਠੀਕ ਆ, ਕੋਈ ਸ਼ੱਕ ਨਹੀਂ, ਝੋਟੀ ਚੰਗੀ ਆ ਤੇਰੀ, ਕੱਦ ਕੁੱਦ ਵੀ ਚੰਗਾ, ਸਿਰ ਮੂੰਹ ਵੀ ਚੰਗਾ। ਧੰਨਵਾਦ ਆ ਬਾਈ। ਆਹ ਵੇਖ ਲਓ ਸੱਜਣੋ, ਸ਼ੌਂਕ ਦਾ ਵੀ ਕੋਈ ਮੁੱਲ ਨਹੀਂ। ਮੈਨੂੰ ਲੱਗਦਾ ਬਾਈ ਨੇ ਇੱਥੇ ਹੀ ਖਰੀਦਿਆ ਵੀਰੇ।
ਹਾਂਜੀ ਹਾਂਜੀ, ਇੱਥੇ ਖਰੀਦਿਆ।
ਨਹੀਂ ਠੀਕ ਆ ਵੀਰੇ। ਕਿਹੜੀ ਨਸਲ ਆ ਵੀਰੇ ਇਹ?
ਇਹ ਪਪੀਰੀਆਂ ਵੀ।
ਪਪੀਰੀਅਨ ਆ ਗਿਆ ਹਨਾ। ਤੇ ਵੀਰੇ ਇੱਥੇ ਬਾਈ ਹਰੀ ਲੈ ਕੇ ਆਈ ਸੀ ਹਨਾ ਜਾਨਵਰ, ਕਿੰਨੇ ਦਾ ਲੈ ਲਿਆ ਵੀਰ ਨੇ ਇਹ?
ਹਾਂਜੀ ਹਾਂਜੀ, ਵੇਚਣ। ਇਹ ਪੱਚੀ ਸੌ ਦਾ ਵੀਰੇ।
ਪੱਚੀ ਸੌ ਦਾ। ਨਹੀਂ ਠੀਕ ਆ, ਸ਼ੌਂਕ ਦਾ ਕੋਈ ਮੁੱਲ ਨਹੀਂ ਹਨਾ।
ਬਹੁਤ ਜ਼ਿਆਦਾ ਵਧੀਆ ਕੁਆਲਿਟੀ।
ਨਹੀਂ ਠੀਕ ਆ, ਠੀਕ ਆ, ਠੀਕ। ਲਓ ਵੀ ਸੱਜਣੋ, ਕਿਸੇ ਵੀ ਮੰਡੀ ਆਉਣੇ ਆ ਨਾ ਤੇ ਭਰਾ ਹਰਾਂ ਨਾਲ ਕਨੈਕਟ ਜ਼ਰੂਰ ਕਰਿਆ ਕਰੋ, ਹਰ ਮੰਡੀ ਪਹੁੰਚਦੇ ਆ, ਰੇਟ ਰੂਟ ਵੀ ਬਹੁਤ ਜਾਇਜ਼ ਰੱਖਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਸੁਣਾਓ ਠੀਕ ਠਾਕ ਆ?
ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਹੋ? ਬਹੁਤ ਵਧੀਆ ਜੀ, ਬਹੁਤ ਵਧੀਆ, ਨਜ਼ਾਰੇ।
ਚੜ੍ਹਦੀ ਕਲਾ ਨਾ?
ਜਮਾ ਸ਼ੁਕਰ ਹੈ ਮਹਾਰਾਜ ਦਾ।
ਸ਼ੁਕਰ ਆ। ਰੇਟ ਰੂਟ ਵੱਲੋਂ ਤਾਂ ਸਾਰੀ ਮੰਡੀ ਨਾਲੋਂ ਹਨਾ ਛਿੱਕੇ ਛਲਾਈ ਖਿੱਚ ਕੇ ਰੱਖਦਾ ਕੰਮ ਭਰਾ ਹਨਾ।
ਪਤਾ ਹੀ ਹੈ ਤੁਹਾਨੂੰ, ਪਤਾ ਹੀ ਹੈ ਤੁਹਾਨੂੰ ਸਾਰਿਆਂ ਨੂੰ ਪਤਾ ਮੰਡੀ ਵਾਲਿਆਂ ਨੂੰ।
ਨਹੀਂ ਠੀਕ ਆ, ਧੰਨਵਾਦ ਆ ਬਾਈ, ਬਹੁਤ ਵਧੀਆ, ਚੜ੍ਹਦੀ ਕਲਾ ਵੀਰੇ।
ਹੋਰ ਸੁਣਾਓ?
ਸੱਜਣੋ ਜਦੋਂ ਵੀ ਪਹੁੰਚਦੇ ਆ ਨਾ ਤਾਂ ਯਾਦ ਰੱਖਿਓ। ਤੇ ਇੱਕ ਬਾਈ ਆ ਬੈਠਾ ਆਪਣਾ ਸੱਜਣ, ਇਹਦੀ ਵੀ ਗੱਲਬਾਤ ਹੋ ਰਹੀ। ਹੋਰ ਬਾਈ ਕੋਟਕਪੂਰੇ ਵਾਲੋ ਕਿਵੇਂ ਆ? ਚੜ੍ਹਦੀ ਕਲਾ?
ਤੇ ਮੰਡੀ ਅੱਜ ਥੋੜਾ ਮੰਦਾ ਵਾਹਵਾ ਰਿਹਾ ਹਨਾ, ਪੂਰਾ ਡਾਊਨ, ਕਿਉਂਕਿ ਖਾਲੀ ਪਈ ਆ, ਮਾਲ ਜਮਾ ਹੀ ਨਹੀਂ ਆਇਆ।
ਹਾਂ, ਬਹੁਤ ਪੂਰੇ ਡਾਊਨ ਸੀ ਬਾਈ ਮੰਡੀ। ਖਾਲੀ ਬਾਈ, ਮਾਲ ਨਹੀਂ ਆਇਆ ਨਾ ਬਾਈ। ਹਾਂ, ਇੱਕ ਤਰੀਕ ਤੇ ਆਜੂਗਾ ਫੁੱਲ।
ਇੱਕ ਤੇ ਆਜੂ।
ਹਾਂਜੀ ਹਾਂਜੀ, ਫੁੱਲ ਆਜੂਗਾ।
ਇਹ ਕਿੰਨੇ ਕੁ ਦਿਨਾਂ ਲਈ ਬੰਦ ਸੀਗੀਆਂ?
ਆ ਤੀਹ ਤਰੀਕ ਤੱਕ ਆ ਬਾਈ।
ਤੀਹ ਤੱਕ ਬੰਦ ਸੀ।
ਉੱਨੀ ਤੋਂ ਤੀਹ ਤੱਕ ਆਈ। ਉੱਨੀ ਤੋਂ ਤੀਹ ਪਰਚੀ ਤੇ ਫ੍ਰੀ ਆ ਜੀ ਬਾਈ।
ਇਹ ਪਰਚੀ ਤੋਂ ਵੀ ਫ੍ਰੀ ਹੈ ਨਾ, ਤਾਂ ਹੀ ਇੱਕ ਚਰਚਾ ਹੋ ਗਈ ਵੀ ਮੰਡੀ ਬੰਦ ਆ, ਉਹਦੇ ਕਰਕੇ ਆਇਆ ਨਹੀਂ ਗਾਹਕ ਹਨਾ, ਬਾਹਲਾ ਪੈ ਗਿਆ ਹਨਾ।
ਬੰਦ ਆ ਉਹਦੇ ਕਰਕੇ, ਉਹਦੇ ਕਰਕੇ ਪ੍ਰਭਾਵ ਵਾਲਾ ਪਿਆ ਜੀ ਮੰਡੀ ਦੇ ਬਾਈ।
ਅੱਜ ਤਾਂ ਫਿਰ ਬਾਹਲਾ ਮੰਦਾ।
ਹਾਂ, ਕੁਛ ਵੀ ਨਹੀਂ ਐਸ ਮੌਕੇ ਦਾ ਕੰਮ ਹੁੰਦਾ ਹੁਣ ਬੰਦ ਹੋਇਆ ਪਿਆ ਇਸ ਮੌਕੇ ਕੰਮ, ਦੁਕਾਨ ਪੱਟੀ ਪਈ ਆ।
ਅੱਜ ਤੁਸੀਂ ਮੰਨ ਲਾ ਬੈਠੇ ਆ, ਨਹੀਂ ਤਾਂ ਇੱਥੇ ਤਾਂ ਕਾਂਬੂ ਕਾਂਬੂ ਹੁੰਦੀ ਆ।
ਹਾਂਜੀ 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 ਬਾਈ।
ਸੱਜਣੋ, ਬਾਕੀ ਤੁਹਾਨੂੰ ਸਾਰੀ ਗੱਲਬਾਤ ਮੰਡੀ ਦੀ ਵਿਖਾਈ ਆ, ਤੁਸੀਂ ਵੀਡੀਓ ਨੂੰ ਐਂਡ ਤੱਕ ਵੇਖਿਆ ਤੇ ਮਿਲਦੇ ਆਪਾਂ ਕੋਈ ਜਲਦ ਨਵੀਂ ਵੀਡੀਓ ਕਿਸੇ ਨਵੀਂ ਅਪਡੇਟ ਦੇ ਨਾਲ।